ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀਆਂ ਦੇਸ਼ ਵਿਦੇਸ਼ ਤੋਂ ਪਹੁੰਚੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਅਵਤਾਰ ਸਿੰਘ ਜੀ, ਜਿਹੜੇ ਮਹਾਨ ਨਗਰ ਕੀਰਤਨ ਪਰਿਵਾਰ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਮਹਾਂਪੁਰਖਾਂ ਨੇ ਪਹਿਲੀ ਵਾਰੀ ਉਪਰਾਲਾ ਕੀਤਾ ਹੈ। ਤੇ ਮੈਂ ਇਹਨਾਂ ਦਾ ਜਿੱਥੇ ਕੋਟਲਾ ਨਿਹੰਗ ਖਾਂ ਜਿਹੜੀ ਛਾਉਣੀ ਨਿਹੰਗ ਸਿੰਘਾਂ ਬੁੱਢਾ ਦਲ ਤੇ ਉੱਥੇ ਆਇਆਂ ਦਾ ਜਿੰਨੇ ਵੀ ਨਿਸ਼ਾਨਜੀਤ ਸਿੰਘ, ਨਗਾਰਜੀਤ ਸਿੰਘ, ਪੰਜ ਪਿਆਰੇ ਸਹਿਬਾਨ ਮਹਾਂਪੁਰਖਾਂ ਦੇ ਨਾਲ ਆਏ ਹੋਏ ਸਾਰੇ ਹੀ ਜਿੰਨੇ ਵੀ ਗੁਰਸਿੱਖ ਸੰਗਤਾਂ ਨੇ, ਸਾਰਿਆਂ ਨੂੰ ਗੱਜ ਕੇ ਫਤਿਹ ਗਜਾਉਂਦਾ। ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਕੋਟਲਾ ਨਿਹੰਗ ਖਾਂ ਰੋਪੜ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਜਦੋਂ ਕਿਲਾ ਅਨੰਦਪੁਰ ਸਾਹਿਬ ਤੋਂ ਕਿਲਾ ਆਨੰਦਗੜ੍ਹ ਸਾਹਿਬ ਛੱਡਿਆ ਤੇ ਅੱਜ ਜਿੱਥੇ ਕਿਲਾ ਆਨੰਦਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਤੋਂ ਵੀ ਵਿਸ਼ਾਲ ਨਗਰ ਕੀਰਤਨ ਜਿਹੜਾ ਹੈ, ਉਹ ਯਾਦ ਨੂੰ ਤਾਜ਼ਾ ਕਰਦੇ ਹੋਏ ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਅਨੰਦਪੁਰ ਸਾਹਿਬ ਛੱਡਣਾ ਕੀਤਾ ਤੇ ਜਿੱਥੇ ਗੁਰੂ ਸਾਹਿਬ ਨੇ ਰਸਤੇ ਵਿੱਚ ਆਉਂਦੇ ਹੋਏ ਜੰਗ ਬਹੁਤ ਭਾਰੀ ਘਮਸਾਨ ਜੰਗ ਹੋਇਆ, ਜਿੱਥੇ ਗੁਰਦੁਆਰਾ ਨਿਰਮੋਹਗੜ੍ਹ ਸਾਹਿਬ ਹੈ, ਛਾਉਣੀ ਨਿਹੰਗ ਸਿੰਘਾਂ ਬੁੱਢਾ ਦਲ, ਉੱਥੇ ਹੀ ਗੁਰਦੁਆਰਾ ਸ਼ਾਹੀ ਟਿੱਬੀ, ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦਾ ਪ੍ਰਬੰਧ ਹੈ। ਤੇ ਇਸ ਸਥਾਨ ਤੇ ਜਿੱਥੇ ਅੱਜ ਆਪਾਂ ਬਾਬਾ ਜੀ ਸੰਤ ਬਾਬਾ ਅਵਤਾਰ ਸਿੰਘ ਜੀ, ਜਿਹੜੇ ਗੁਰਦੁਆਰਾ ਰੋਪੜ ਸਾਹਿਬ ਹੈੱਡ ਦਰਬਾਰ, ਗੁਰਦੁਆਰਾ ਹੈੱਡ ਦਰਬਾਰ ਟਿੱਬੀ ਸਾਹਿਬ, ਜਿਹੜਾ ਸਤਲੁਜ ਦਰਿਆ ਦੇ ਕੰਢੇ ਤੇ ਹੀ ਬਹੁਤ ਰਮਣੀਕ ਸਥਾਨ ਹੈ ਤੇ ਮਹਾਂਪੁਰਖ ਜਿੱਥੇ ਬਹੁਤ ਵੱਡੀਆਂ ਸੇਵਾਵਾਂ ਨਿਭਾ ਰਹੇ ਨੇ, ਜਿੱਥੇ ਜਦੋਂ ਪਿਛਲੇ ਆਪਾਂ ਸੋਲਾਂ ਜਿਹੜੀ ਹੈ ਉੱਨੀ ਸੌ ਨੜਿਨਵੇਂ ਦੀ ਜਿੱਥੇ ਖਾਲਸਾ ਪੰਥ ਦੇ ਜਿਹੜੇ ਹੈ ਸ਼ਤਾਬਦੀ ਸਮਾਗਮ ਮਨਾਏ ਤੇ ਉਹਨਾਂ ਤੋਂ ਬਾਅਦ ਵੀ ਬਹੁਤ ਸਾਰੀਆਂ ਸ਼ਤਾਬਦੀਆਂ ਜਿਹੜੀਆਂ ਆਪਾਂ ਸ੍ਰੀ ਅਨੰਦਪੁਰ ਸਾਹਿਬ ਦੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜਿਹੜੇ ਜਦੋਂ ਗੁਰੂ ਸਾਹਿਬ ਨੇ ਜਿਹੜਾ ਕੀਰਤਪੁਰ ਸਾਹਿਬ ਤੇ ਅਨੰਦਪੁਰ ਸਾਹਿਬ ਵਸਾਉਣਾ ਕੀਤਾ ਸੀ, ਉਹ ਸ਼ਤਾਬਦੀਆਂ ਮਨਾਈਆਂ ਤੇ ਉਦੋਂ ਸੰਤ ਬਾਬਾ ਅਵਤਾਰ ਸਿੰਘ ਜੀ ਹੋਰਾਂ ਨੇ ਗੁਰਦੁਆਰਾ ਭੋਰਾ ਸਾਹਿਬ ਦੇ ਵਿਖੇ ਜਿਹੜੀਆਂ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ। ਤੇ ਅੱਜ ਜਿਹੜੇ ਹੈ ਬਾਬਾ ਜੀ ਵਿਸ਼ਾਲ ਨਗਰ ਕੀਰਤਨ ਲੈ ਕੇ ਜਿਹੜਾ ਉਹ ਯਾਦ ਨੂੰ ਤਾਜ਼ਾ ਕਰਦੇ ਹੋਏ ਜਦੋਂ ਗੁਰੂ ਸਾਹਿਬ ਦਾ ਪਰਿਵਾਰ ਪਰ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਸਰਸਾ ਨਦੀ ਦੇ ਕੰਢੇ ਤੇ ਆਪਾਂ ਰੋਜ਼ ਭਾਈ ਪਿੰਦਰਪਾਲ ਸਿੰਘ ਜੀ ਹੋਰਾਂ ਤੋਂ ਬਾਬਾ ਜੀ ਨੇ ਵੀ ਵਿਸਤਾਰ ਪੂਰਵਕ ਜਿਹੜਾ ਆਪ ਜੀ ਨੂੰ ਇਤਿਹਾਸ ਦੁਆਰਾ ਜਿਹੜਾ ਸੁਣਾਇਆ, ਨਿਹਾਲ ਕੀਤਾ। ਤੇ ਸਾਡੇ ਵਿੱਚ ਬਹੁਤ ਵਿਦਵਾਨ, ਪੰਥ ਦੇ ਮਹਾਨ ਵਿਦਵਾਨ ਸਰਦਾਰ ਕਰਨੈਲ ਸਿੰਘ ਜੀ ਗਰੀਬ ਵੀ ਬੈਠੇ ਨੇ ਤੇ ਹੋਰ ਵੀ ਜਿੰਨੀਆਂ ਗੁਰਸਿੱਖ ਸੰਗਤਾਂ, ਪੰਚਾਇਤ ਤੇ ਜਿਹੜੇ ਕੋਟਲਾ ਨਿਹੰਗ ਖਾਂ, ਰੋਪੜ ਤੇ ਰੋਪੜ ਦੀਆਂ ਗੁਰਸਿੱਖ ਸੰਗਤਾਂ ਸਾਡੇ ਬਹੁਤ ਸਤਿਕਾਰਯੋਗ ਇੱਥੇ ਜਿਹੜੇ ਨੇੜੇ ਨੇੜੇ ਦੇ ਘਰ ਨੇ, ਹੋਰ ਵੀ ਬਹੁਤ ਦੂਰੋਂ ਨੇੜਿਓਂ ਗੁਰਸਿੱਖ ਸੰਗਤਾਂ ਆਈਆਂ ਨੇ। ਸਾਰਿਆਂ ਦਾ ਬਹੁਤ ਵੱਡਾ ਇਹ ਸਹਿਯੋਗ ਹੈ ਜਿਹੜਾ ਇਹ ਵਿਸ਼ਾਲ ਨਗਰ ਕੀਰਤਨ ਲੈ ਕੇ ਆਏ ਹੈ। ਬਾਬਾ ਜੀ ਹੋਰਾਂ ਦਾ ਇਹ ਫੁਰਨਾ ਸੀ, ਜਿਵੇਂ ਗੁਰੂ ਸਾਹਿਬ ਦਾ ਪਰਿਵਾਰ ਵਿਛੋੜਾ ਹੋਇਆ ਸਰਸਾ ਨਦੀ ਦੇ ਕੰਢੇ, ਪੁਰਾਣੇ ਗੁਰਸਿੱਖਾਂ ਨੂੰ ਪਤਾ ਹੁੰਦਾ ਸੀ ਜਿਹੜੀਆਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਨੇ, ਹੁਣ ਵੀ ਜਦੋਂ ਵੀ ਸਰਸਾ ਨਦੀ ਦੇ ਉੱਪਰੋਂ ਲੰਘਦੇ ਆ ਤੇ ਉਹ ਸੱਤ ਛਿੱਤਰ ਜ਼ਰੂਰ ਮਾਰ ਕੇ ਫੇਰ ਅੱਗੇ ਜਾਂਦੇ ਆ। ਉਹ ਜਿਹੜਾ ਪੁਰਾਤਨ ਮਰਿਆਦਾ ਗੁਰੂ ਸਾਹਿਬ ਦਾ ਜਿਹੜਾ ਪਰਿਵਾਰ ਸੀ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਉਹ ਇੱਕ ਪਾਸੇ ਚਲੇ ਗਏ, ਵਿਛੜ ਗਏ, ਤੇ ਨਾਲ ਜਿਹੜੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਪੰਜ ਪਿਆਰਿਆਂ ਚੋਂ ਜਿਹੜੇ ਗੁਰੂ ਸਾਹਿਬ ਦੇ ਨਾਲ ਚਮਕੌਰ ਸਾਹਿਬ ਦੇ ਆਪਾਂ ਵੱਡੇ ਜੋੜ ਮੇਲ ਜਿਹੜੇ ਆ ਵੀਹ, ਇੱਕੀ ਤੇ ਬਾਈ ਨੂੰ ਸ੍ਰੀ ਚਮਕੌਰ ਸਾਹਿਬ ਵਿਖੇ ਮਨਾ ਰਹੇ ਆ। ਤੇ ਗੁਰੂ ਸਾਹਿਬ ਦੇ ਜਿਹੜੇ ਛੋਟੇ ਸਾਹਿਬਜ਼ਾਦੇ ਉਹਨਾਂ ਦੇ ਸ਼ਹੀਦੀ ਦਿਨ ਜਿਹੜੇ ਨੇ ਆਪਾਂ ਪੱਚੀ, ਛੱਬੀ ਤੇ ਸਤਾਈ ਤਰੀਕ ਨੂੰ ਜਿਹੜਾ ਵਿਸ਼ਾਲ ਨਗਰ ਕੀਰਤਨ ਹੁੰਦਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ, ਤੇ ਆਪਾਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੀ ਅਠਾਈ ਤਰੀਕ ਨੂੰ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਵਿਸ਼ਾਲ ਜਿਹੜਾ ਮਹੱਲੇ ਸਜਾਉਂਦੇ ਨੇ। ਤੇ ਗੁਰੂ ਸਾਹਿਬ ਦੀ ਉਹਨਾਂ ਦੀ ਅਪਾਰ ਕਿਰਪਾ ਦੇ ਨਾਲ ਹੀ ਇਹ ਸਾਰੇ ਕਾਰਜ ਜਿਹੜੇ ਗੁਰੂ ਸਾਹਿਬ ਆਪ ਕਰਦੇ ਨੇ। ਇਸ ਸਥਾਨ ਤੇ ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜੰਗ ਦੇ ਵਿੱਚੋਂ ਆ ਰਹੇ ਸੀ, ਜਦੋਂ ਚਮਕੌਰ ਸਾਹਿਬ ਵੱਲ ਨੂੰ ਜਾਂਦੇ ਹੋਏ ਪਰਿਵਾਰ ਵਿਛੋੜਾ ਹੋਇਆ, ਤੇ ਇਸ ਜਿਹੜੀ ਆ ਕੋਟਲਾ ਨਿਹੰਗ ਖਾਂ ਗੁਰੂ ਸਾਹਿਬ ਇੱਥੇ ਪਹਿਲੀ ਵਾਰੀ ਨਹੀਂ ਸੀ ਆਏ, ਕਿਉਂਕਿ ਭਾਈ ਬਚਿੱਤਰ ਸਿੰਘ ਜੀ ਮਹਾਨ ਯੋਧੇ ਸੂਰਮੇ ਜਿਨ੍ਹਾਂ ਨੇ ਮਸਤ ਹਾਥੀ ਨੂੰ ਜਿਹੜਾ ਭਜਾਇਆ ਤੇ ਜਿਹੜਾ ਉਹ ਨਾਗਣੀ ਵੀ ਆਪਾਂ ਦਰਸ਼ਨ ਕਰਦੇ ਆ ਗੁਰਦੁਆਰਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਭਾਈ ਬਚਿੱਤਰ ਸਿੰਘ ਜੀ ਦੀ ਨਾਗਣੀ, ਉਹਦੀ ਵੀ ਆਪਾਂ ਦਰਸ਼ਨ ਦਿਦਾਰੇ ਕਰਦੇ ਆ। ਤੇ ਉਹ ਭਾਈ ਬਚਿੱਤਰ ਸਿੰਘ ਜੀ ਜਦੋਂ ਜ਼ਖਮੀ ਹੋ ਗਏ ਸੀ ਤੇ ਆ ਜਿਹੜਾ ਆਪਾਂ ਕਿਲ੍ਹਾ ਹੈ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਨੇ, ਕਿਉਂਕਿ ਇਹ ਕਿਲ੍ਹਾ ਜਿਹੜਾ ਇਹਨੂੰ ਬਹੁਤ ਸਾਰੀਆਂ ਇਹੋ ਜਿਹੀਆਂ ਤਾਕਤਾਂ ਸੀ ਜਿਹੜੀ ਯਾਦਾਸ਼ਤ ਨੂੰ ਨਹੀਂ ਸੀ ਚੰਗਾ, ਉਹ ਆਪਣੇ ਮਗਰ ਪਏ ਹੋਏ ਸੀ। ਤੇ ਸੰਗਤਾਂ ਦੇ ਤੁਹਾਡੇ ਸਹਿਯੋਗ ਦੇ ਨਾਲ, ਤੁਹਾਡੀਆਂ ਸੰਗਤਾਂ ਦੇ ਆਸ਼ੀਰਵਾਦ ਦੇ ਨਾਲ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਨੇ, ਤੁਸੀਂ ਦੇਖਦੇ ਹੋ ਕਿਲ੍ਹਾ ਜਿਹੜਾ ਇਤਿਹਾਸਕ ਕਿਲ੍ਹਾ ਉਹਦੇ ਵਿੱਚ ਕੋਠੀ ਬਣਾਤੀ, ਤੇ ਜਿਹੜੀ ਪਰ ਫੇਰ ਵੀ ਗੁਰੂ ਸਾਹਿਬ ਦੀ ਇੰਨੀ ਸ਼ਕਤੀ ਹੈ, ਪਰ ਜਿੱਥੇ ਗੁਰੂ ਸਾਹਿਬ ਦੇ ਚਰਨ ਪਏ ਤੇ ਜਿੱਥੇ ਭਾਈ ਬਚਿੱਤਰ ਸਿੰਘ ਜੀ ਜਿਹੜੇ ਕਮਰੇ ਦੇ ਵਿੱਚ ਰਹਿ ਆ ਕੇ ਤੇ ਬੀਬੀ ਮੁਮਤਾਜ ਜੀ ਜਦੋਂ ਇਸ ਕਮਰੇ ਦੇ ਵਿੱਚ ਨਿਵਾਸ ਸੀ ਤੇ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹਾਲਤ ਦੇ ਵਿੱਚ ਸੀ, ਗੁਰੂ ਸਾਹਿਬ ਇੱਥੇ ਉਹਨਾਂ ਨੂੰ ਜਦੋਂ ਛੱਡਿਆ ਤੇ ਜਦੋਂ ਪਿੱਛੇ ਫੌਜਾਂ ਲੱਗੀਆਂ ਹੋਈਆਂ ਸੀ ਤੇ ਉਹ ਫੌਜਾਂ ਜਦੋਂ ਇੱਥੇ ਪਹੁੰਚੀਆਂ, ਉਹਨਾਂ ਨੇ ਨਿਹੰਗ ਖਾਨ ਨੂੰ ਪੁੱਛਿਆ ਕਿ ਗੁਰੂ ਸਾਹਿਬ ਇੱਥੇ ਆਏ ਨੇ? ਉਹਨਾਂ ਨੇ ਕਿਹਾ ਕਿ ਨਹੀਂ, ਗੁਰੂ ਸਾਹਿਬ ਨਹੀਂ, ਇੱਥੇ ਮੇਰਾ ਜਵਾਈ ਤੇ ਮੇਰੀ ਧੀ ਹੈ ਉਹ ਕਮਰੇ ਦੇ ਵਿੱਚ। ਤੇ ਜਿਹੜੇ ਸੀ ਉਦੋਂ ਫੇਰ ਵੀ ਧਰਮੀ ਹੁੰਦੇ ਸੀ ਜਿਹੜੇ, ਪਰ ਉਹਨਾਂ ਨੇ ਜਦੋਂ ਉਹਨਾਂ ਨੇ ਕਿਹਾ ਕਿ ਮੇਰਾ ਧੀ ਤੇ ਜਵਾਈ ਹੈ, ਉਹ ਕਹਿ ਕੇ ਚਲੋ ਠੀਕ ਹੈ, ਉਹਨਾਂ ਨੇ ਕਮਰੇ ਦੀ ਤਲਾਸ਼ੀ ਨਹੀਂ ਲਈ, ਉਹ ਵਾਪਸ ਚਲੇ ਗਏ। ਤੇ ਫੇਰ ਗੁਰੂ ਸਾਹਿਬ ਦੀ ਜਿਹੜੀ ਉਹ ਜਾਲੀ ਜੋ ਗੁਰੂ ਸਾਹਿਬ ਦੀ ਸ਼ਕਤੀ ਕੰਮ ਕਰ ਰਹੀ ਸੀ, ਤੇ ਪਰ ਬੀਬੀ ਮੁਮਤਾਜ ਜੀ ਹੋਰਾਂ ਨੇ ਜਿੱਥੇ ਇਹ ਸਥਾਨ, ਜਿੱਥੇ ਉਹਨਾਂ ਦਾ ਜਨਮ ਸਥਾਨ ਹੈ, ਜਿੱਥੇ ਉਹਨਾਂ ਨੇ ਤਪ ਕੀਤਾ, ਬੀਬੀ ਮੁਮਤਾਜ ਜੀ ਦਾ ਜਿਹੜਾ ਤਪ ਸਥਾਨ ਹੈ ਛਾਉਣੀ ਨਿਹੰਗ ਸਿੰਘਾਂ ਬੜੀ ਪਿੰਡ ਦੇ ਨਾਲ ਹੀ, ਉਹ ਵੀ ਸਥਾਨ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਵੱਲੋਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਜਦੋਂ ਬੀਬੀ ਮੁਮਤਾਜ ਜੀ ਦੇ ਜਿਨ੍ਹਾਂ ਨੇ ਉੱਥੇ ਤਕਰੀਬਨ ਇੱਕ ਸੌ ਵੀਹ ਬਾਈ ਸਾਲ, ਇੱਕ ਸੌ ਛੱਤੀ ਸਾਲ ਦੀ ਉਮਰ ਦੱਸਦੇ ਨੇ, ਸੋ ਉੱਥੇ ਵੀ ਉਹਨਾਂ ਨੇ ਇੱਕ ਸੌ ਪੱਚੀ ਸਾਲ ਕੋਈ ਛੱਬੀ ਸਾਲ ਉੱਥੇ ਤਪ ਕੀਤਾ। ਤੇ ਬੀਬੀ ਹੋਰਾਂ ਦਾ ਜਿਹੜਾ ਸਥਾਨ ਹੈ ਤਪ ਸਥਾਨ ਵੀ ਉਹ ਬੜੀ ਪਿੰਡ ਦੇ ਨਾਲ ਉੱਚੀ ਪਹਾੜੀ ਤੇ ਜਿਹੜਾ ਸੁਭਾਏਮਾਨ ਹੈ, ਤੇ ਜਿੱਥੇ ਉਹਨਾਂ ਨੇ ਅੰਤ ਸਮਾਂ ਉਹਨਾਂ ਦਾ ਉਹ ਵੀ ਬੁੱਢਾ ਦਲ ਕੋਲੇ ਸੇਵਾ ਹੈ। ਤੇ ਮੈਂ ਬੇਨਤੀ ਕਰਦਾ ਮਹਾਂਪੁਰਖਾਂ ਨੇ ਜਿੱਥੇ ਮੈਨੂੰ ਉੱਥੇ ਵੀ ਬਹੁਤ ਸਹਿਯੋਗ ਦਿੱਤਾ ਬੀਬੀ ਮੁਮਤਾਜ ਜੀ ਦੇ, ਕਿਉਂਕਿ ਉਹ ਕਾਫੀ ਖਸਤਾ ਹਾਲਤ ਦੇ ਵਿੱਚ ਹੋ ਚੁੱਕੀ ਸੀ ਪ੍ਰਕੰਮਿਆ, ਤੇ ਉਦੋਂ ਜਿਹੜਾ ਉਹ ਡਰ ਸੀ ਕਿਤੇ ਆਪਣੇ ਗੁਰਦੁਆਰਾ ਸਾਹਿਬ ਦੀ ਕੋਈ ਇਹੋ ਜਿਹੀ ਨਾ ਕੋਈ ਘਟਨਾ ਹੋਵੇ, ਪਰ ਬਹੁਤ ਛੇਤੀ ਤੇ ਬਾਬਾ ਜੀ ਨੇ ਮੈਨੂੰ ਦੱਸੇ, ਗੁਰ ਦੱਸੇ ਵੀ ਆਪਾਂ ਬਾਬਾ ਜੀ ਇਹ ਹਿਸਾਬ ਨਾਲ ਇਹ ਜਿਹੜੀ ਸੇਵਾ ਕਰਨੀ ਹੈ, ਕਿਉਂਕਿ ਬਾਬਾ ਜੀ ਹੋਰਾਂ ਨੇ ਵੀ ਸਤਲੁਜ ਦਰਿਆ ਦੇ ਕੰਢੇ ਕਿੰਨੇ ਜਿਹੜੇ ਹੈ ਉਹ ਲਾ ਲਾ ਕੇ ਆਪਣੇ ਪੱਥਰ ਤੇ ਬਹੁਤ ਸੋਹਣਾ ਰਮਣੀਕ ਸਥਾਨ ਕਾਇਮ ਕੀਤਾ। ਇਹਨਾਂ ਨੂੰ ਤਜਰਬਾ ਸੀ। ਇਹ ਵੀ ਮੈਂ ਬਾਬਾ ਜੀ ਹੋਰਾਂ ਨਾਲ ਬਚਨ ਸਾਂਝੇ ਕਰ ਰਿਹਾ ਸੀ ਕਿ ਇਹ ਮਹਾਨ ਸਥਾਨ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਪਾਉਂਟਾ ਸਾਹਿਬ ਨੂੰ ਜਾਂਦੇ ਹੋਏ ਤੇ ਆਉਂਦੇ ਵੀ ਜਾਂਦੇ ਵੀ, ਤੇ ਜਿਹੜਾ ਨਿਹੰਗ ਖਾਨ ਦੇ ਜਿਹੜੇ ਸੁਪੁੱਤਰ ਦੇ ਵਿਆਹ 'ਚ ਵੀ ਗੁਰੂ ਸਾਹਿਬ ਇੱਥੇ ਦਰਸ਼ਨ ਦਿੱਤੇ ਸੀ, ਗੁਰੂ ਸਾਹਿਬ ਦਾ ਇਹ ਅਨੰਨ ਸੇਵਕ ਵੀ ਸੀ ਜਿਹੜਾ ਨਿਹੰਗ ਖਾਨ ਸੀ। ਤੇ ਉੱਥੇ ਗੁਰੂ ਸਾਹਿਬ ਦੀ ਅਪਾਰ ਕਿਰਪਾ, ਜਿੱਥੇ ਮਹਾਨ ਨਗਰ ਕੀਰਤਨ ਜਿਹੜੇ ਇੱਥੇ ਪਹੁੰਚੇ ਹੈ। ਮੈਂ ਸਾਰੀਆਂ ਗੁਰਸਿੱਖ ਸੰਗਤਾਂ ਨੂੰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜੀ ਆਇਆਂ ਕਹਿੰਦਾ। ਨਾਲ ਹੀ ਸਾਡੀਆਂ ਘੋੜਸਵਾਰ ਫੌਜਾਂ ਬਾਬਾ ਕੜਕ ਸਿੰਘ ਜੀ ਨਾਲ ਆਏ ਨੇ। ਉੱਥੇ ਹੀ ਹਰੀਆਂ ਵੇਲਾਂ ਵਾਲਿਆਂ ਵੱਲੋਂ ਵੀ ਬਾਬਾ ਨਾਗਰ ਸਿੰਘ ਜੀ ਉਹ ਵੀ ਘੋੜੇ ਤੇ ਫੌਜ ਲੈ ਕੇ ਜਿਹੜੇ ਸਾਰੇ ਨਾਲ ਇਹ ਨਗਰ ਕੀਰਤਨ ਦੇ ਵਿੱਚ ਬਹੁਤ ਹੀ ਵਧੀਆ। ਤੇ ਉੱਥੇ ਗੁਰੂ ਨਾਨਕ ਦਲ ਮੜੀਆਂ ਵਾਲਿਆਂ ਵੱਲੋਂ ਵੀ ਘੋੜਸਵਾਰ, ਬਾਬਾ ਖੜਕ ਸਿੰਘ ਜੀ ਵੱਲੋਂ ਵੀ ਘੋੜਸਵਾਰ ਜਿਹੜੇ ਨਾਲ ਚੱਲ ਰਹੇ ਨੇ। ਸੋ ਬਾਬਾ ਜੀ, ਇੱਥੇ ਤੁਹਾਡਾ ਆਇਆਂ ਦਾ ਤੁਸੀਂ ਪਹਿਲੀ ਵਾਰੀ ਇੱਥੇ ਜਿਹੜੇ ਆ ਨਗਰ ਕੀਰਤਨ ਲੈ ਕੇ ਪਹੁੰਚੇ ਹੋ। ਆਪਾਂ ਜਿਹੜੀ ਤਨ ਮਨ ਧਨ ਦੇ ਨਾਲ ਜਿੱਥੇ ਆਪਾਂ ਕਿਲੇ ਦੀ ਜਿਹੜੀ ਇਹ ਸੇਵਾ ਲਈ ਹੈ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਇਹਨੂੰ ਆਪਾਂ ਪੁਰਾਤਨ ਹੀ ਦਿੱਖ ਦੇ ਕੇ ਕੋਈ ਵੀ, ਮੈਂ ਇਹਨਾਂ ਨੂੰ ਬੇਨਤੀ ਕਰਦਾ ਹੁੰਦਾ ਇੱਥੇ ਜਿਹੜੇ ਸੇਵਾਦਾਰ ਨੇ, ਕਿਤੇ ਇੰਨੀ ਵੀ ਚੀਜ਼ ਇੱਥੋਂ ਦੀ ਕੋਈ ਲੱਕੜ ਵੀ ਇੱਧਰ ਉੱਧਰ ਨਹੀਂ ਹੋਣੀ ਚਾਹੀਦੀ। ਤੇ ਆਪਾਂ ਇਹਨੂੰ ਪੁਰਾਤਨ ਜਿਹੜੀ ਦਿੱਖ ਹੈ, ਜਿਹੜੀ ਉਹਨਾਂ ਦਾ ਕਮਰਾ ਹੈ ਜਿੱਥੇ ਗੁਰੂ ਸਾਹਿਬ ਨੇ ਵੀ ਚਰਨ ਪਾਏ, ਉਹਨੂੰ ਆਪਾਂ ਕਾਇਮ ਰੱਖਣਾ। ਤੇ ਨਾਲ ਹੀ ਜਿਹੜੀਆਂ ਸੱਜੇ ਖੱਬੇ ਉੱਤੇ ਥੱਲੇ ਕਈ ਵਾਰੀ ਅੱਗੇ ਪਿੱਛੇ ਹੋ ਜਾਂਦੀਆਂ, ਉਹ ਵੀ ਹੌਲੀ ਹੌਲੀ ਕਰਕੇ ਉਹ ਨਾਲ, ਕਿਉਂ ਆਪਾਂ ਕਿਸੇ ਨੂੰ ਤੰਗ ਵੀ ਨਹੀਂ ਕਰਨਾ, ਨਾ ਇਹ ਸਾਡੀ ਨਿੱਜੀ ਹੈ, ਇਹ ਤਾਂ ਗੁਰੂ ਸਾਹਿਬ ਦੀ ਉਹਨਾਂ ਦੇ ਪਵਿੱਤਰ ਚਰਨ ਛੋਹ ਪਵਿੱਤਰ ਇਹ ਧਰਤੀ ਹੈ। ਆਪਾਂ ਸਾਰਿਆਂ ਨੂੰ ਨਾਲ ਵੀ ਰੱਖਣਾ ਤੇ ਕਿਸੇ ਦਾ ਨੁਕਸਾਨ ਵੀ ਨਹੀਂ ਕਰਨਾ, ਪਰ ਜੋ ਕਿਲੇ ਦੀ ਜਿਹੜੀ ਜਗ੍ਹਾ ਉਹ ਆਪਾਂ ਭਾਵੇਂ ਹੁਣ ਭਾਵੇਂ ਥੋੜਾ ਸਮਾਂ ਠਹਿਰ ਕੇ ਹੌਲੀ ਹੌਲੀ ਜਿਹੜੀ ਆ ਉਹ ਨਾਲ ਜ਼ਰੂਰ ਲਾਉਣੀ ਹੈ। ਕਈ ਪ੍ਰੇਮ ਪਿਆਰ ਨਾਲ ਵੀ ਕਹਿ ਰਹੇ ਨੇ, ਬਾਬਾ ਜੀ ਤੁਹਾਡੀ ਇਹ ਗੁਰੂ ਘਰ ਦੀ, ਸਾਡੀ ਨਹੀਂ, ਇਹ ਜਿਹੜਾ ਗੁਰੂ ਸਾਹਿਬ ਦੇ ਚਰਨ ਪਏ ਨੇ ਤੇ ਗੁਰੂ ਸਾਹਿਬ ਦੀ ਇਹ ਧਰਤੀ ਹੈ, ਆਪਾਂ ਇਹ ਕਿਲੇ ਦੀ ਤੇ ਜਿਹੜਾ ਭਾਈ ਬਚਿੱਤਰ ਸਿੰਘ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਦੇ ਚਰਨ ਪਏ ਨੇ, ਤੇ ਆਪਾਂ ਇਹਦੀ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ, ਸੇਵਾਵਾਂ ਵੀ ਕਰਨੀਆਂ ਨੇ। ਇਹ ਮਹਾਨ ਜਿਹੜਾ ਨਗਰ ਕੀਰਤਨ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਆਰੰਭ ਹੋਏ, ਸੋ ਜਿਹੜੇ ਜਾ ਕੇ ਸ੍ਰੀ ਚਮਕੌਰ ਸਾਹਿਬ, ਮਾਛੀਵਾੜਾ ਸਾਹਿਬ, ਚਮਕੌਰ ਸਾਹਿਬ ਵਿਖੇ ਜਿਹੜੇ ਜਾ ਕੇ ਸਮਾਪਤੀ ਹੋਣੀ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਸਾਰੇ ਗੁਰਸਿੱਖਾਂ ਨੂੰ, ਉੱਥੇ ਹੀ ਸੰਤ ਬਾਬਾ ਅਵਤਾਰ ਸਿੰਘ ਜੀ ਇਹਨਾਂ ਨੂੰ ਵੀ ਬਲ ਉਦਮ ਬਖਸ਼ਣ ਤੇ ਜਿਹੜੀਆਂ ਹਰ ਸਾਲ ਹੀ ਹੋਰ ਵੀ ਵੱਧ ਚੜ੍ਹ ਕੇ ਆਪਾਂ ਇਹ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਲਵਾਇਆ ਕਰੀਏ ਤੇ ਨਾਲ ਇਹ ਜਿਹੜੇ ਹੈ ਹੋਰ ਚੜ੍ਹਦੀ ਕਲਾ ਦੇ ਨਾਲ ਉਹੀ ਦ੍ਰਿਸ਼ ਜਿਹੜੇ ਗੁਰਸਿੱਖ ਸੰਗਤਾਂ ਇਹਦੇ ਤੋਂ ਉਤਸ਼ਾਹਤ ਹੁੰਦੀਆਂ ਨੇ। ਸਾਡੇ ਜਿਹੜੇ ਨੌਜਵਾਨ ਬੱਚੇ ਨੇ, ਜਿਹੜੇ ਨੌਜਵਾਨ ਬੱਚੇ ਨੇ, ਉਹਨਾਂ ਨੂੰ ਵੀ ਪਤਾ ਲੱਗਦਾ ਕੀ ਸਾਡਾ ਵਿਰਸਾ ਸੀ, ਗੁਰੂ ਸਾਹਿਬ ਨੇ ਸਾਡੇ ਵਾਸਤੇ ਕਿੰਨੀਆਂ ਕੁਰਬਾਨੀਆਂ ਕੀਤੀਆਂ ਤੇ ਆਪਾਂ ਵਿਰਸੇ ਨੂੰ ਕਾਇਮ ਰੱਖਣਾ। ਨਾਲ ਹੀ ਬੇਨਤੀ ਕਰਦਾ, ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ ਹੋਵੋ। ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਣੋ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨਾ ਛਾਡੈ ਖੇਤ। ਗੁਰੂ ਸਾਹਿਬ ਦੀ ਅਪਾਰ ਕਿਰਪਾ ਭਾਈ ਬਚਿੱਤਰ ਸਿੰਘ ਜੀ ਤੇ ਨਾਲ ਹੀ ਬੀਬੀ ਮੁਮਤਾਜ ਜੀ ਤੇ ਨਾਲ ਹੀ ਜਿਹੜੇ ਸਾਡੇ ਬਾਬਾ ਜੀ ਲੈ ਕੇ ਆਏ ਨੇ ਕੀਰਤਨ, ਜਿਨ੍ਹਾਂ ਦੀ ਯਾਦ ਦੇ ਵਿੱਚ ਵਿਸ਼ਾਲ ਨਗਰ ਕੀਰਤਨ, ਜਿਹੜੇ ਉਹ ਮਹਾਨ ਯੋਧੇ ਸੂਰਮੇ ਸ਼ਹੀਦ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਸ਼ਹੀਦ ਬਾਬਾ ਅਜੀਤ ਸਿੰਘ ਜੀ, ਸ਼ਹੀਦ ਬਾਬਾ ਜੁਝਾਰ ਸਿੰਘ ਜੀ, ਉਹਨਾਂ ਦੇ ਆਪਾਂ ਚਰਨਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਤੇ ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਸਾਰੇ ਤਗੜੇ ਹੋ ਕੇ ਇਹ ਯਾਦਾਂ ਜਿਹੜੇ ਮਨਾਉਂਦੇ ਵੀ ਰਹੀਏ ਤੇ ਗੁਰੂ ਸਾਹਿਬ ਨੂੰ ਯਾਦ ਕਰਦੇ ਰਹੀਏ। ਗੁਰੂ ਸਾਹਿਬ ਦੀ ਜਿਹੜੀ ਧਰਤੀ, ਉਹਨਾਂ ਦੀ ਆਪਾਂ ਧੂੜ ਆਪਣੇ ਮਸਤਕ ਦੇ ਨਾਲ ਲਾਉਂਦੇ ਰਹੀਏ। ਗੁਰੂ ਸਾਹਿਬ ਕਿਰਪਾ ਕਰਨ। ਨਾਲ ਬੇਨਤੀ ਕਰਦਾ, ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਬਾਣੀ ਬਾਣੇ ਦੇ ਧਾਰਨੀ ਹੋਵੋ। ਨਾਲ ਬੇਨਤੀ ਆ, ਜਿਹੜੇ ਸਾਡੇ ਨੌਜਵਾਨ ਬੱਚੇ ਨਸ਼ਿਆਂ ਦੇ ਆਦੀ ਹੋਏ ਹੋਏ ਨੇ, ਉਹ ਵੀ ਨਸ਼ਿਆਂ ਦਾ ਤਿਆਗ ਕਰਨ, ਤਿਆਰ ਬਰ ਤਿਆਰ ਹੋਣ, ਪੜ੍ਹਨ ਲਿਖਣ ਤੇ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਗੁਰੂ ਸਾਹਿਬ ਦੇ ਜਿਵੇਂ ਛੋਟੇ ਸਾਹਿਬਜ਼ਾਦਿਆਂ ਦੇ ਆਪਾਂ ਦਰਸ਼ਨ ਕਰਦੇ ਆ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਉਹਨਾਂ ਦੇ ਜਦੋਂ ਦਰਸ਼ਨ ਕਰਦੇ ਆ ਤੇ ਉਹ ਜਿਹੜੇ ਫਰਲੇ ਝੂਲਦੇ ਨੇ ਉਹਨਾਂ ਦੇ ਵੀ ਦਸਤਾਰੇ ਛੋਟੇ ਬੱਚਿਆਂ ਦੇ ਵੀ। ਆਹ ਫਿਲਮ ਤੇ ਬਣਾਈ, ਪਰ ਠੀਕ ਹੈ, ਫਿਲਮ ਬਣਾ ਕੇ ਉਤਸ਼ਾਹ ਤੇ ਬੜਾ ਆਇਆ, ਪਰ ਉਹਨਾਂ ਨੇ ਸਾਡਾ ਜਿਹੜਾ ਸੀ ਨਾ ਨਿਹੰਗ ਸਿੰਘਾਂ ਵਾਲਾ ਗੁਰੂ ਸਾਹਿਬ ਦਾ ਜਿਹੜਾ ਸਰੂਪ ਸੀ, ਆਪਣ ਪਾਉ ਸ੍ਰੀ ਖਾਲਸਾ ਸੌਂਪਾ ਦੁਆਦਿਆ ਰੂਪ ਸਤਿਗੁਰੂ ਗ੍ਰੰਥਾ। ਮੈਂ ਉਦੋਂ ਵੀ ਕਿਹਾ ਸੀ, ਮੈਂ ਕਿਹਾ ਇਹਨਾਂ ਨੇ ਫਿਲਮ ਦੇ ਵਿੱਚ ਜਿਹੜੀ ਹੈ ਨਾ ਹੋਰ ਹੀ ਸਰੂਪ ਬਣਾਤਾ ਸਾਹਿਬਜ਼ਾਦਿਆਂ ਦਾ, ਉਹ ਹੀ ਅੱਜ ਕੱਲ੍ਹ ਪ੍ਰਚਲਿਤ ਹੋਇਆ ਹੋਇਆ। ਪੁਰਾਤਨ ਜਿਹੜੇ ਆਪਾਂ ਦੇਖੀਏ ਸਰੂਪ ਛੋਟੇ ਸਾਹਿਬਜ਼ਾਦਿਆਂ ਦੇ, ਵੱਡੇ ਸਾਹਿਬਜ਼ਾਦਿਆਂ ਦੇ, ਤੇ ਉਹ ਜਿਹੜੇ ਆ ਫਰਲਿਆਂ ਵਾਲੇ ਸਰੂਪ ਨੇ ਸਾਹਿਬਜ਼ਾਦਿਆਂ ਦੇ, ਉਹ ਆਪਾਂ ਜਿਹੜੀ ਪੁਰਾਤਨ ਮਰਿਆਦਾ ਨੂੰ ਵੀ ਕਾਇਮ ਰੱਖਣਾ। ਗੁਰੂ ਸਾਹਿਬ ਜੀ ਆਪ ਵੀ ਜਿਹੜੇ ਫਰਲੇ ਸਜਾਏ ਹੁੰਦੇ ਸੀ ਗੁਰੂ ਸਾਹਿਬ ਨੇ, ਤੇ ਗੁਰੂ ਸਾਹਿਬ ਕਿਰਪਾ ਕਰਨ। ਬਾਬਾ ਜੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਢਾਡੀ ਸਿੰਘਾਂ ਦਾ ਵੀ, ਸਾਡੇ ਬਹੁਤ ਸਤਿਕਾਰਯੋਗ ਬਾਬਾ ਗੁਰਪ੍ਰੀਤ ਸਿੰਘ ਜੀ ਜਿਹੜੇ ਇਸ ਸਥਾਨ ਤੇ ਵੀ ਨਾਲ ਸੇਵਾ ਦੇਖ ਰਹੇ ਨੇ, ਤੇ ਬੀਬੀ ਮੁਮਤਾਜ ਜੀ ਦੇ ਤਪ ਸਥਾਨ ਤੇ ਨਾਲ ਹੀ ਜਿੱਥੇ ਉਹਨਾਂ ਦਾ ਅੰਤਮ ਸਮਾਂ ਜਿਹੜਾ ਉਹਨਾਂ ਨੇ ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ, ਉੱਥੇ ਵੀ ਜਿਹੜਾ ਸੇਵਾ ਨਿਭਾ ਰਹੇ ਨੇ। ਸਾਰੇ ਆਪਾਂ ਤਨ ਮਨ ਧਨ ਦੇ ਨਾਲ ਜਿੱਥੇ ਬਾਬਾ ਜੀ ਦੇ ਨਾਲ, ਉੱਥੇ ਇਹਨਾਂ ਸਥਾਨਾਂ ਦੀਆਂ ਵੀ ਸੇਵਾ ਸੇਵਾਵਾਂ ਕਰਨੀਆਂ ਨੇ। ਇਹ ਵੀ ਸਥਾਨ ਨਾਲ ਹੀ ਭਾਈ ਆਪਣੇ ਬਚਿੱਤਰ ਸਿੰਘ ਜੀ ਹੋਰਾਂ ਦੀ ਯਾਦ ਦੇ ਵਿੱਚ ਜਿਹੜਾ ਸਥਾਨ ਹੈ, ਇੱਕ ਹੀ ਹੈ, ਕੋਈ ਦੋ ਨਹੀਂ। ਆਪਾਂ ਰਲ ਮਿਲ ਕੇ ਸਾਰੇ ਇੱਕ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ।
ਜਿਵੇਂ ਆਪਾਂ ਇੱਥੇ ਦਰਸ਼ਨ ਕਰਦੇ ਹਾਂ, ਭੱਠਾ ਸਾਹਿਬ ਦੇ ਵੀ ਦਰਸ਼ਨ ਕਰਦੇ ਹਾਂ। ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਨੂੰ ਆਪਾਂ ਨੂੰ ਗੁਰੂ ਸਾਹਿਬ ਆਪਣੇ ਚਰਨਾਂ ਦੇ ਵਿੱਚ ਜੋੜੀ ਰੱਖਣ। ਸੋ ਸਾਰੀਆਂ ਗੁਰਸਿੱਖ ਸੰਗਤਾਂ ਆਈਆਂ ਨੇ, ਸਾਰਿਆਂ ਦਾ ਬਹੁਤ ਬਹੁਤ ਜੀ ਆਇਆਂ, ਧੰਨਵਾਦ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜੀ ਆਇਆਂ। ਆਪਣੀ ਹਾਜ਼ਰੀ ਲਵਾਉਂਦਾ ਹੋਇਆ ਖਿਮਾ ਦਾ ਜਾਚਕ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।